ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da 'ਚ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਤੇ ਕਰੀਬ ਇੱਕ ਵਜਣ ਦੇ ਵਿੱਚ ਪੰਜ ਕੁ ਮਿੰਟ, ਬਠਿੰਡਾ ਕਿਲ੍ਹਾ ਰੋਡ, ਕਿਲ੍ਹਾ ਮੁਬਾਰਕ ਦੇ ਨਾਲ ਆਪਾਂ ਖੜੇ ਹਾਂ ਬਿਲਕੁਲ। ਔਰ ਇਹ ਟੋਇਆ, ਇਹ ਤੁਸੀਂ ਇੱਕ ਵਾਰੀ ਇਹਨੂੰ ਨਿਗਾਹ ਮਾਰ ਲਓ, ਘੱਟੋ ਘੱਟ ਨਹੀਂ ਤਾਂ ਤਿੰਨ ਫੁੱਟ ਡੂੰਘਾ ਤੇ ਚਾਰ ਕੇ ਪੰਜ ਫੁੱਟ ਚੌੜਾ ਟੋਇਆ। ਇਸ ਟੋਏ ਨੂੰ ਚਲੋ ਹੁਣ ਸ਼ਾਇਦ ਆਏ ਨੇ ਠੀਕ ਕਰਨ, ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਸੁੱਤਿਆਂ ਨੂੰ ਜਗਾਉਣ ਵਾਸਤੇ ਸਾਨੂੰ ਸਾਡਾ ਨੁਕਸਾਨ ਕਿੰਨਾ ਕਰਾਉਣਾ ਪੈਂਦਾ, ਇਹ ਤੁਹਾਨੂੰ ਮੈਂ ਦੱਸਣਾ ਜ਼ਰੂਰੀ ਸਮਝੂੰਗਾ, ਕਿਉਂਕਿ ਇਸ ਟੋਏ ਨੇ ਬੜੇ ਜਣਿਆਂ ਦੇ ਐਕਸੀਡੈਂਟ ਕੀਤੇ, ਬੜਿਆਂ ਦੀਆਂ ਝਰੀਟਾਂ ਵੱਜੀਆਂ। ਕੋਈ ਬੰਦਾ ਕੋਈ ਜਿਵੇਂ ਹੁਣ ਕੱਲ ਦੀ ਗੱਲ ਹੈ, ਮੈਨੂੰ ਦੱਸ ਰਹੇ ਸੀਗੇ, ਪਰ ਮੈਂ ਇਹਨਾਂ ਨੂੰ ਪੁੱਛੂੰਗਾ। ਅੰਕੁਰ ਹੁਣੀ ਮੇਰੇ ਨਾਲ ਖੜੇ ਨੇ। ਅੰਕੁਰ ਜੀ, ਤੁਸੀਂ ਦੋ ਤਿੰਨ ਦਿਨਾਂ ਤੋਂ ਫੋਨ ਕਰਦੇ ਆ ਰਹੇ ਹੋ ਜਾਂ ਤੁਸੀਂ ਦੱਸ ਰਹੇ ਸੀਗੇ ਅਸੀਂ ਕੰਪਲੇਂਟ ਵੀ ਕੀਤੀਆਂ, ਤੇ ਕਾਈਂਡਲੀ ਇਹਦੇ ਬਾਰੇ ਦੱਸੋ ਕਿੰਨੇ ਦਿਨਾਂ ਤੋਂ ਆਏ?
ਹਾਂਜੀ ਹਾਂਜੀ, ਇਹ ਤਾਂ ਐਂ ਲਾ ਲਓ ਜੀ ਕਰੀਬ ਕਰੀਬ ਇੱਕ ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਆ। ਸਾਡੇ ਆਸੇ-ਪਾਸੇ ਸਰਦਾਰ ਜੀ ਵੀ ਇੱਥੇ ਖੜਦੇ ਆ ਵਿਚਾਰੇ। ਇਹ ਲਾ ਲਓ ਵੀ ਇੱਥੋਂ ਦੇਖੋ ਦੇਖ ਪਿਛਲੇ ਪੰਜ ਦਿਨਾਂ ਦੇ ਵਿੱਚ ਘੱਟੋ ਘੱਟ ਵੀਹ ਤੋਂ ਪੱਚੀ ਐਕਸੀਡੈਂਟ ਹੋ ਗਏ ਹੋਣਗੇ।
ਹੂੰ
ਕੱਲ ਇੱਕ ਲੜਕੀ ਇੱਥੋਂ ਮਤਲਬ ਸਾਰੀ ਵਿਚਾਰੀ ਛਿੱਲੀ ਗਈ, ਪਰ ਮਤਲਬ ਉਹ ਟਾਈਮ ਰਾਤ ਦਾ ਟਾਈਮ ਸੀਗਾ, ਕੋਈ ਮਤਲਬ ਨਾ ਕੋਈ ਆਸੇ-ਪਾਸੇ ਹੈ ਨਹੀਂ ਸੀਗਾ।
ਹੂੰ
ਉਹ ਸਾਨੂੰ ਤਾਂ ਵਿਚਾਰੇ ਇੱਥੇ ਇੱਕ ਮਤਲਬ ਖੌਂਸਲਾ ਜੀ ਇੱਥੇ ਰੇਹੜੀ ਲਾਉਂਦੇ ਆ ਵਿਚਾਰੇ ਆਪਣਾ ਨਿਊਡਲ ਬਰਗਰ ਦੀ, ਇਹਨਾਂ ਨੇ ਮੈਨੂੰ ਦੱਸਿਆ।
ਹੂੰ
ਉਸ ਤੋਂ ਬਾਅਦ ਅਸੀਂ ਮਤਲਬ ਇਹਨਾਂ ਨੇ ਆਪਦੇ ਮਤਲਬ ਦੋ ਚਾਰ ਸਾਥੀ ਨਾਲ ਲੈ ਕੇ, ਮੇਰੀ ਦੁਕਾਨ ਤੋਂ ਮੁੰਡਾ ਲੈ ਕੇ ਆ ਇੱਥੇ ਅਸੀਂ ਰਾਤ ਖੁਦ ਮਤਲਬ ਅਸੀਂ ਲਾਇਆ। ਮਤਲਬ ਪ੍ਰਸ਼ਾਸਨ ਦੀ ਜਾਂ ਮਤਲਬ ਇਹਨਾਂ ਦੀ ਮਹਿਕਮੇ ਦੀ ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਨੇ ਆਪਦੀ ਸਮਝੀ।
ਅੱਛਾ, ਮਤਲਬ ਆ ਆ ਜਿਹੜੇ ਲਗਾਏ ਨੇ ਇਹ ਤੁਸੀਂ ਆਪ ਕੀਤਾ, ਕੋਈ ਡਿੱਗਦਾ ਢਹਿੰਦਾ ਕਿ
ਬਿਲਕੁਲ
ਕੋਈ ਨਹੀਂ ਜੀ, ਇਹ
ਹੈ?
ਬਿਲਕੁਲ ਅਸੀਂ ਆਪ ਲਾਇਆ।
ਸਾਰੇ ਖੁਦ ਇਹ ਤਿੰਨੇ ਕੈਪ ਚੱਕ ਕੇ ਮੈਂ ਗੁਰਦੁਆਰੇ 'ਚ ਮੈਂ ਲਗਾਏ ਆ। ਆ ਆਪਣਾ ਭਰਾ ਨਾਲ ਲੱਗ ਕੇ ਬੈਰੀਕੇਡ ਚੱਕ ਕੇ ਲਿਆ ਕੇ ਇੱਥੇ ਬੈਰੀਕੇਡ ਲਗਾਇਆ। ਉਸ ਤੋਂ ਪਹਿਲਾਂ ਇੱਥੇ ਲਗਭਗ ਇੱਕ ਲੜਕੀ ਸੀਗੀ ਪਿੱਛੇ ਬੈਠੀ ਆਪਣੇ ਪਾਪਾ ਨਾਲ, ਫਾਦਰ ਸਾਹਿਬ ਉਹਦੇ ਵਿੱਚ ਗਿਰੇ ਇਹਦੇ, ਬਹੁਤ ਬੁਰੀ ਉਹਨਾਂ ਦੇ ਆਹ ਜਗ੍ਹਾ ਤੇ ਸੱਟ ਲੱਗੀ ਹੈ।
ਓ ਮਾਈ ਗॉड, ਅੱਛਾ,
ਉਸ ਤੋਂ ਪਹਿਲਾਂ ਲਗਭਗ ਘੱਟੋ ਘੱਟ ਦਸ ਦਿਨ ਪਹਿਲਾਂ ਦੀ ਗੱਲ ਕਰਨ ਲੱਗਾ ਵਾਂ, ਇੱਕ ਸ਼ਖਸ ਇੱਥੇ ਰਾਤੀ ਦਸ ਸਾਢੇ ਦਸ ਵਜੇ ਮੈਂ ਆ ਰਹੀ ਰਾਸ਼ਨ ਲੈ ਕੇ, ਹਾਂਜੀ ਰਾਸ਼ਨ ਲੈ ਕੇ ਆ ਰਿਹਾ ਸੀ, ਸ਼ਖਸ ਗਿਰੇ ਇੱਥੋਂ ਦੀ, ਉਹ ਸਾਹਮਣੇ ਪੱਤੀ ਆ ਉਹਨਾਂ ਦੀ, ਆ ਬੁੱਲ ਪਾਟਿਆ ਉਹਨਾਂ ਦਾ, ਬੁੱਲ ਪਾਟਿਆ ਮੈਂ ਦੇਖਿਆ ਵਾ, ਬਹੁਤ ਸੱਟਾਂ ਉਹਨਾਂ ਦੇ ਲੱਗੀਆਂ।
ਨੇੜੇ ਹੋ ਜਾਓ ਥੋੜਾ ਜਿਹਾ। ਹੂੰ ਅੱਛਾ
ਖੈਰ ਉੱਠੇ ਆਪਦਾ ਮੋਟਰਸਾਈਕਲ ਚੱਕ ਕੇ ਉਹ ਨਿਕਲ ਗਏ, ਫੋਟੋਆਂ ਖਿੱਚਦੇ ਖਿੱਚਣ ਦਾ ਤੱਕ ਰਹਿ ਗਏ ਸੀ।
ਇੱਕ ਇਹਨਾਂ ਨੇ ਨਾ ਜੀ ਜੇਈ ਸਾਹਿਬ ਨੂੰ ਵੀ ਕਾਲ ਕੀਤੀ, ਉਹ ਕਹਿੰਦੇ ਸਾਨੂੰ ਕੰਪਲੇਂਟ ਦਿਓ ਪਹਿਲਾਂ, ਫਿਰ ਅਸੀਂ ਇਹਨੂੰ ਠੀਕ ਕਰਾਂਗੇ।
ਅੱਛਾ, ਮਤਲਬ ਜੇ ਦੱਸਤਾ ਉਹਦਾ ਕੋਈ ਮਤਲਬ ਕਿਹੜੇ
ਨਹੀਂ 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 ਨਹੀਂ,
ਅਸੀਂ ਇੱਕ ਤੁਹਾਨੂੰ ਵੀਡੀਓ
ਕਿਹੜੇ ਜੇਈ ਨੂੰ ਕੀਤਾ ਸੀ?
ਉਹ ਕਹਿੰਦੇ ਸਾਨੂੰ, ਸਾਡੇ ਕੋਲ ਆਡੀਓ ਵੀ ਉਹਨਾਂ ਦੀ, ਉਹ ਕਹਿੰਦੇ ਸਾਨੂੰ ਕੰਪਲੇਂਟ ਨੰਬਰ ਦਿਓ, ਅਸੀਂ ਤਾਂ ਠੀਕ ਕਰਾਵਾਂਗੇ, ਨਹੀਂ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ।
ਭੇਜੀਆਂ ਹੋਈਆਂ, ਆਡੀਓ ਰਿਕਾਰਡਿੰਗ ਆ, ਰਿਕਾਰਡਿੰਗਾਂ ਕੰਪਲੀਟ ਹੈ ਮੇਰੀ
ਮੈਂ ਜਿਹਦੇ ਨਾਲ ਇਹਨਾਂ ਨਾਲ ਗੱਲ ਕਰਦਾ ਉਨੀ ਦੇਰ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿਆਂ, ਆ ਜਾਓ।
ਆਹ ਕੰਪਲੇਂਟਾਂ ਜੀ।
ਰਿਕਾਰਡਿੰਗਾਂ ਇਹਨਾਂ ਨੂੰ ਮੈਂ ਭੇਜੀਆਂ ਹੋਈਆਂ, ਉਹ ਵੀ ਸੁਣ।
ਇਹ ਇਹ ਕੰਪਲੇਂਟਸ ਨੇ, ਕਾਈਂਡਲੀ ਇਹ ਦੇਖੋ, ਇਹ ਦੋ ਕੰਪਲੇਂਟ ਕੀਤੀਆਂ ਹੋਈਆਂ, ਇਹਨੂੰ ਕਲੋਜ਼ ਕਰਕੇ ਦਿਖਾਓ ਸਰ।
ਦੋ ਕੰਪਲੇਂਟਾਂ ਜੀ।
ਇਹ ਕੰਪਲੇਂਟਸ ਜਿਹੜੀਆਂ ਇਹਨਾਂ ਨੂੰ ਕੀਤੀਆਂ, ਉਸ ਤੋਂ ਬਾਅਦ ਵੀ ਨਹੀਂ ਆਏ। ਤੇ ਕਦੋਂ ਦੀਆਂ ਕੀਤੀਆਂ ਹੋਈਆਂ ਬ੍ਰਦਰ? ਕਿੰਨੇ
ਦਿਨ ਹੋ ਗਏ? ਦੋ ਦਿਨ ਪਹਿਲਾਂ ਇਹਨੇ ਰਿਜੈਕਟ ਕਰਤੀ, ਉਸ ਤੋਂ ਬਾਅਦ ਮੈਂ ਕੱਲ ਦੁਬਾਰਾ ਫੇਰ ਕੀਤੀ।
ਦੋ ਦਿਨ ਹੋ ਗਏ ਜਾਂ ਉਦੋਂ ਪਹਿਲਾਂ ਵਰਬਲੀ?
ਹਾਂਜੀ।
ਉਦੋਂ ਪਹਿਲਾਂ ਵਰਬਲੀ ਫੋਨ ਕਰਦੇ ਰਹੇ?
ਬਿਲਕੁਲ ਬਿਲਕੁਲ, ਮਨਿੰਦਰ ਸਿੰਘ ਢਿੱਲੋਂ ਨੇ, ਉਹਨਾਂ ਨੇ ਇਹਨਾਂ ਨੰਬਰ ਦਿੱਤਾ ਸੀ ਮੈਨੂੰ ਜੇਈ ਸਾਹਿਬ ਦਾ।
ਜੇਈ ਸਾਹਿਬ ਦਾ ਮੈਨੂੰ ਨੰਬਰ ਮਿਲਿਆ, ਮੈਨੂੰ ਕਹਿੰਦੇ ਸੀ ਪਹਿਲਾਂ ਤਾਂ ਉਹਦੇ ਬੰਦੇ ਨਾਲ ਗੱਲ ਕਰਾਓ, ਸਾਡੇ ਮੁਲਾਜ਼ਮ ਨਾਲ ਜਿਹਨੇ ਤੁਹਾਨੂੰ ਨੰਬਰ ਦਿੱਤਾ।
ਨਹੀਂ, ਤੁਹਾਡੇ ਜੇਈ ਸਾਹਿਬ ਕਿਹੜੇ ਸੀ? ਕਿਹੜੇ ਸੀ ਜੇਈ ਸਾਹਿਬ?
ਸ਼ਾਇਦ ਮਨਿੰਦਰ ਸਿੰਘ ਢਿੱਲੋਂ।
ਮਨਿੰਦਰ ਸਿੰਘ ਢਿੱਲੋਂ।
ਢਿੱਲੋਂ, ਹਾਂਜੀ। ਜੇਈ ਸਾਹਿਬ ਨਾਲ ਮੇਰੀ ਉਹਨਾਂ ਨਾਲ ਗੱਲ ਹੋਈ ਹੈ। ਮੈਨੂੰ ਕਹਿੰਦੇ ਤੁਸੀਂ ਮੈਨੂੰ ਉਹ ਬੰਦੇ ਦਾ ਨੰਬਰ, ਬੰਦੇ ਨਾਲ ਗੱਲ ਕਰਾਓ ਜਿਹਨੇ ਤੁਹਾਨੂੰ ਮੇਰਾ ਨੰਬਰ ਦਿੱਤਾ।
ਮੈਂ ਕਿਹਾ ਜੇਈ ਦਾ ਨੰਬਰ ਨਹੀਂ ਲੈ ਸਕਦੇ?
ਤੁਸੀਂ ਉਹਨਾਂ ਤੋਂ ਕੀ ਲੈਣਾ? ਤੁਸੀਂ ਪਬਲਿਕ ਸਰਵੈਂਟ ਹੋ, ਕੀ ਹੋ ਤੁਸੀਂ?
ਉਹਨਾਂ ਨੂੰ ਤੁਸੀਂ ਇਹ ਪੁੱਛਣਾ ਸੀ ਵੀ ਸ਼੍ਰੀਮਾਨ ਤੁਹਾਡਾ ਨੰਬਰ ਅਸੀਂ ਲੈ ਨਹੀਂ ਸਕਦੇ?
ਨਹੀਂ ਲੈ ਸਕਦੇ। ਉਹ ਬਸ ਇਹੀ ਹੈ ਜੀ ਕਿ ਤੁਸੀਂ ਕਾਲ ਕੀਤੀ ਹੈ, ਸਾਨੂੰ ਕੰਪਲੇਂਟ ਨੰਬਰ ਦਿਓ। ਮੈਂ ਤੁਸੀਂ ਕੰਪਲੇਂਟ ਨੰਬਰ ਤੋਂ ਕੀ ਲੈਣਾ? ਵੀਹ ਬਾਈ ਦਿਨ ਹੋ ਗਏ ਇਹਨੂੰ, ਕਮ ਸੇ ਕਮ ਇਹਨੂੰ ਰਿਪੇਅਰ ਤਾਂ ਕਰਾਓ। ਮੇਰੇ ਕੋਲ ਕਹਿੰਦੇ ਕੰਪਲੇਂਟ ਹੀ ਨਹੀਂ ਪਹੁੰਚੀ।
ਰਿਕਾਰਡਿੰਗ ਕੱਢੋ ਜੀ, ਕਿੱਥੇ ਆ ਆਹ ਹਾਲ ਹੈ।
ਰਿਕਾਰਡਿੰਗ?
ਜੇ ਹੁਣ ਫੋਨ ਕਰਕੇ ਨੰਬਰ ਲੈ ਲਿਆ ਜਾਵੇ ਤੇ ਫਿਰ ਅੱਗੋਂ ਤੁਸੀਂ ਸਵਾਲ ਇਹ ਕਰਦੇ ਹੋ ਵੀ ਤੁਹਾਡਾ ਨੰਬਰ ਕਿਉਂ ਦਿੱਤਾ। ਸਰਦਾਰ ਜੀ, ਕੀ ਨਾਮ ਤੁਹਾਡਾ?
ਸਰਜੀਤ ਸਿੰਘ ਜੀ।
ਸਰਦਾਰ ਜਗਜੀਤ ਸਿੰਘ, ਤੁਸੀਂ ਇੱਥੇ ਹੀ ਹੁੰਦੇ ਹੋ?
ਇੱਥੇ ਹੁੰਦੇ ਜੀ।
ਕੀ ਹਾਲਾਤ ਤੁਸੀਂ ਇੱਥੋਂ ਦੇ ਜਿਹੜੇ ਦੇਖੇ?
ਹਾਲਾਤ ਜੀ ਮੇਰੇ ਹਿਸਾਬ ਨਾਲ ਪੱਚੀ ਤੀਹ ਬੰਦੇ ਡਿੱਗਦੇ ਰੋਜ਼ ਦੇ।
ਡੇਲੀ?
ਹਾਂ, ਜਵਾਕ ਡਿੱਗਦੇ ਨਾਲ।
ਕਿੰਨੇ ਕਿੰਨੇ ਦਿਨਾਂ ਤੋਂ ਇਹ ਹਾਲਾਤ ਹੈ?
ਇਹਨੂੰ ਘੱਟੋ ਘੱਟ ਪੰਦਰਾਂ ਦਿਨ ਤੋਂ ਉੱਪਰ ਹੋ ਗਏ।
ਪੰਦਰਾਂ ਦਿਨ ਤੋਂ ਉੱਪਰ। ਦੇਖੋ, ਸਿੰਘ ਸਾਹਿਬ ਇਹ ਕਹਿ ਰਹੇ ਨੇ ਪੰਦਰਾਂ ਦਿਨਾਂ ਤੋਂ। ਹਾਂਜੀ, ਦੱਸ ਰਹੇ ਸੀ ਕੁਛ।
ਆਹ ਰੋਡ ਦਾ ਹਾਲ ਵੇਖੋ ਕਿੰਨਾ ਬੁਰਾ।
ਇੱਥੋਂ ਪਾਣੀ ਓਵਰਫਲੋ ਹੋਇਆ?
ਹਾਂਜੀ, ਨਗਰ ਕੀਰਤਨ ਐਡਾ ਪਾਣੀ ਸੀ ਗੁਰੂ ਗੋਬਿੰਦ ਸਿੰਘ ਦਾ ਨਗਰ ਕੀਰਤਨ ਤੋਂ ਹਾਂਜੀ, ਸੰਗਤ ਬਹੁਤ ਦੁਖੀ ਹੋਈ।
ਪਾਣੀ ਚੋਂ ਟੱਪ ਗਿਆ। ਤੁਸੀਂ ਇਹ ਦੇਖੋ ਵੀ ਇੱਥੋਂ ਪਾਣੀ ਦਾ ਓਵਰਫਲੋ ਹੋਇਆ ਗੰਦਾ, ਤੁਸੀਂ ਸਾਰੀ ਸੜਕ ਦੇਖ ਲਓ, ਹੁਣ ਵੀ ਇਹ ਹਾਲਾਤ ਹੈ ਇੱਥੋਂ ਦੇ ਵੀ ਕਿੱਡੇ ਬੁਰੇ ਹਾਲਾਤ। ਤੇ ਮੈਂ ਇਸ ਗੱਲ ਤੇ ਹੈਰਾਨ ਆ ਵੀ ਜੇਈ ਸਾਹਿਬ ਇਹ ਪੁੱਛਦੇ ਨੇ ਵੀ ਤੁਹਾਨੂੰ ਮੇਰਾ ਨੰਬਰ ਕਿਹਨੇ ਦਿੱਤਾ। ਸਗੋਂ ਤੁਸੀਂ, ਹਾਂਜੀ ਪਲੀਜ਼ ਸੁਣਾਓ ਜੀ।
ਸਰ ਜੀ, ਮੈਂ ਕਿਲ੍ਹਾ ਸਾਹਿਬ ਗੁਰਦੁਆਰੇ ਦੇ ਕੋਲੋਂ ਬੋਲ ਰਿਹਾ ਵਾਂ। ਸਰ, ਉੱਥੇ ਇੱਕ ਨਾ ਵਾਟਰ ਵਰਕਸ ਤੇ ਤੁਹਾਡੀ ਪਾਈਪਲਾਈਨ ਫਟੀ ਹੋਈ ਇੱਕ, ਤੇ ਇੱਕ ਨਾ ਢੱਕਣ ਆ ਜਿਹੜਾ ਉਹਦਾ ਉਹ ਤੋੜਿਆ ਹੋਇਆ ਪੂਰਾ ਬੁਰੀ ਤਰ੍ਹਾਂ ਨਾਲ, ਬਹੁਤ ਐਕਸੀਡੈਂਟ ਹੁੰਦੇ ਜੀ ਇੱਥੇ।
ਹੂੰ
ਇਹਦਾ ਕੁਝ ਕਰਾਓ ਸਰ। ਕੰਪਲੇਂਟਾਂ ਕਿੰਨੀਆਂ ਕੰਪਲੇਂਟਾਂ ਪਾਤੀਆਂ, ਕੋਈ ਇਹਦਾ ਕੋਈ ਹੈ ਹੀ ਨਹੀਂ, ਕੋਈ ਇਹਦੀ ਸੁਣਵਾਈ ਕੋਈ ਨਹੀਂ।
ਨੰਬਰ ਦੇ ਦਿਓ ਮੈਨੂੰ।
ਸਰ, ਕੰਪਲੇਂਟ ਨੰਬਰ ਤਾਂ ਕੋਈ ਨਹੀਂ, ਅਸੀਂ ਵੀਡੀਓ ਭੇਜੀਆਂ ਹੋਈਆਂ ਸਾਰੀਆਂ। ਹਾਂਜੀ।
ਕਿਹਨੂੰ ਭੇਜਿਆ ਵੀਡੀਓ?
ਸਰ, ਤੁਹਾਨੂੰ ਵੀ ਆਈ ਵੀ ਹੈ ਜੀ, ਅਸੀਂ ਤਾਂ ਕਿਸੇ ਦੇ ਮੋਬਾਈਲ 'ਚ ਦੇਖੀ, ਤੁਹਾਨੂੰ ਵੀ ਆਈ ਵੀ ਹੈ ਕੰਪਲੇਂਟ।
ਆਪਾਂ ਜਿਹੜਾ ਬੰਦਾ ਤੁਹਾਡੇ ਕੋਲ ਖੜਾ ਫੋਨ ਕਰਾਈ ਜਾਂਦਾ ਉਹਦਾ ਤੁਸੀਂ ਗੱਲ ਹੀ ਕਰ।
ਕੌਣ ਖੜਾ ਜੀ ਮੇਰੇ ਕੋਲੇ?
ਸਾਡਾ ਮੁਲਾਜ਼ਮ ਹੀ ਹੋਣਾ।
ਨਾ ਜੀ, ਤੁਹਾਡਾ ਕੋਈ ਮੁਲਾਜ਼ਮ ਨਹੀਂ ਹੈਗਾ ਜੀ ਮੇਰੇ ਕੋਲੇ।
ਹੋਰ ਹੋਰ ਕਿਹੜੀ ਵੀਡੀਓ ਮੈਨੂੰ ਦੱਸ ਦਿਓ ਨਾ ਵੀ ਕਿਹੜੇ ਨੰਬਰ ਤੋਂ ਭੇਜੀ।
ਤੁਸੀਂ ਨਹੀਂ ਕਰਨੀ, ਤੁਸੀਂ ਨਹੀਂ ਕਰਨਾ, ਠੀਕ ਹੈ।
ਚਲੋ
ਦੇਖੋ ਦੇਖੋ, ਗੱਲ ਗੱਲ ਮੈਂ ਮੈਂ ਉਹੀ ਗੱਲ ਕਰ ਰਿਹਾ ਸੀਗਾ ਬ੍ਰਦਰ, ਉਹ ਇਹ ਕਹਿ ਰਹੇ ਵੀ ਮੁਲਾਜ਼ਮ ਤੁਹਾਨੂੰ ਫੋਨ ਕਰਵਾ ਰਿਹਾ, ਮੈਨੂੰ ਇਹ ਸਮਝ ਨਹੀਂ ਆਈ।
ਮਤਲਬ ਅਸੀਂ ਆਪਦੇ ਮੁਲਾਜ਼ਮ ਦੀ ਡੰਡ ਲਾਈ ਹੈ ਵੀ ਤੂੰ ਸਾਡਾ ਨੰਬਰ ਦਿੱਤਾ ਕਿਉਂ? ਜੇ ਕੋਈ ਮਰਦਾ ਇੱਥੇ ਮਰੇ, ਤੂੰ ਸਾਡਾ ਨੰਬਰ ਦਿੱਤਾ ਕਿਉਂ? ਸਿਰਫ ਅਫਸਰ ਨੂੰ ਇਸ ਗੱਲ ਦੀ ਤਕਲੀਫ ਜ਼ਿਆਦਾ ਹੋਈ।
ਜੀ।
ਤੁਸੀਂ ਦੇਖ ਹੀ ਰਹੇ ਹੋ। ਬਾਕੀ ਤੁਸੀਂ ਸਰ ਹਾਲਾਤ ਕਿਲਾ ਰੋਡ ਦੇ ਦੇਖੋ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੀਆਂ ਸੰਗਤਾਂ ਮੱਥਾ ਟੇਕਣ ਆਉਂਦੀਆਂ।
ਜੀ।
ਤੁਸੀਂ ਇੱਥੇ ਸੀਵਰੇਜ ਦਾ ਹਾਲ ਵੀ ਦੇਖੋ, ਇੰਨਾ ਮਾੜਾ ਹਾਲ ਹੈ ਸਰ, ਕਿਤੇ ਮੈਨੂੰ ਸੁੱਕਾ ਥਾਂ ਦਿਖਾ ਦਿਓ ਤੁਸੀਂ।
ਜੀ, ਉਹ ਅੱਗੇ ਵੀ ਪਾਣੀ ਖੜਾ ਉੱਥੇ, ਟੋਇਆ ਕਾਹਦਾ?
ਆਪਾਂ ਕਿਲਾ ਸਾਹਿਬ ਤੋਂ ਚੱਲਣ ਉਹ ਉੱਥੇ ਨਾ ਜੀ ਕੀ ਹੈ, ਉੱਥੇ ਪਾਈਪਲਾਈਨ ਕੋਈ ਹੋਰ ਫਟੀ ਹੋਈ ਹੈ।
ਇੱਕ ਸਰ ਹੋਰ ਆ ਉੱਥੇ।
ਤੁਸੀਂ ਅੱਗੇ ਦੇਖੋ, ਮੈਂ ਕਹਿੰਦਾ ਜੀ ਪੈਦਲ ਤਾਂ ਲੰਘਣਾ ਹੀ ਇੰਨਾ ਮੁਸ਼ਕਲ ਹੈ। ਜੇ ਮੈਂ ਉੱਥੋਂ ਲੰਘਣ ਲੱਗ ਜਾਂ, ਪਹਿਲੀ ਗੱਲ ਮੇਰੇ ਬੂਟ ਦੇ ਹਾਲਾਤ ਦੇਖੋ, ਮੈਂ ਹੁਣ ਉਹਦੇ ਬੱਚੇ ਨੂੰ ਟਿਊਸ਼ਨ ਤੋਂ ਲੈ ਕੇ ਆਇਆ। ਮਤਲਬ ਹਾਲਾਤ ਦੇਖੋ, ਇੰਨਾ ਗੰਦ, ਮਤਲਬ ਰਹੇ ਰੱਬ ਦਾ ਨਾਂ, ਖੜਿਆ ਨਹੀਂ ਜਾਂਦਾ ਜੀ।
ਸੋ ਤੁਸੀਂ ਇਹ ਦੇਖੋ, ਮੈਂ ਮੈਂ ਜਿਹੜੀ ਕੀ ਗੱਲ ਕਹਿ ਰਿਹਾ ਸੀਗਾ ਵੀ ਠੀਕ ਹੈ ਵੀ ਅਸੀਂ ਤਾਂ ਹੁਣ ਇਹਨਾਂ ਦੇ ਗੁਲਾਮ ਬਣ ਕੇ ਰਹਿ ਗਏ, ਜਿਵੇਂ ਆ ਪਏ ਨੇ ਗੁਲਾਮ, ਤਾਸ਼ ਦੇ ਪੱਤੇ ਵਾਂਗੂ। ਦਿਖਾਓ ਇਧਰਲੇ ਪਾਸਿਓਂ ਦੀ, ਤੁਹਾਨੂੰ ਐਂਗਲ ਚੇਂਜ ਕਰਨਾ ਪੈਣਾ, ਤੁਹਾਨੂੰ ਪਤਾ ਲੱਗੇ ਅਸੀਂ ਇਸ ਤਰੀਕੇ ਦੇ ਗੁਲਾਮ ਆ ਇਹਨਾਂ ਦੇ ਵੀ ਅਸੀਂ ਫੋਨ ਨੰਬਰ ਵੀ ਨਹੀਂ ਲੈ ਸਕਦੇ। ਜਦੋਂ ਇਹਨਾਂ ਦੀ ਮਰਜ਼ੀ ਹੋਏਗੀ ਉਦੋਂ ਇਹ ਲੋਕ ਕੰਮ ਕਰਨਗੇ। ਜਦੋਂ ਤੁਹਾਨੂੰ ਇੱਕ ਵਾਰੀ ਬੰਦੇ ਨੇ ਕੰਪਲੇਂਟ ਕਰਕੇ ਦੱਸਤਾ ਵੀ ਕਿਲਾ ਰੋਡ ਦੇ ਉੱਤੇ ਸ਼੍ਰੀਮਾਨ ਇੱਥੇ ਟੋਇਆ, ਤੁਹਾਡਾ ਸਵਾਲ ਇਹ ਬਣਦਾ ਸੀ ਦੱਸੋ ਭਾਜੀ ਕਿੱਥੇ ਹੈ। ਇਹ ਨਹੀਂ ਬਣਦਾ ਜੇਈ ਸਾਹਿਬ ਵੀ ਹਾਂਜੀ ਦੱਸੋ ਜੀ ਤੁਹਾਡੀ ਫੋਨ ਤੇ ਕੌਣ ਗੱਲ ਕਰਾ ਰਿਹਾ ਜੀ, ਤੁਹਾਨੂੰ ਨੰਬਰ ਕਿਹਨੇ ਦਿੱਤਾ ਜੀ। ਸ਼੍ਰੀਮਾਨ ਤੁਹਾਡੇ ਕੋਲ ਜੇ ਇਹ ਪੋਸਟ ਹੈ ਇਸ ਕਰਕੇ ਤੁਹਾਡਾ ਨੰਬਰ ਉਹ ਹੋਣਾ ਚਾਹੀਦਾ ਸਾਰੇ ਲੋਕਾਂ ਕੋਲ ਵੀ ਜਿੱਥੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੇਰੇ ਵੀਰ ਤੁਸੀਂ ਇਸ ਨੰਬਰਾਂ ਤੇ ਗੱਲ ਕਰੋ। ਇਹ ਸਵਾਲ ਨਹੀਂ ਬਣਦਾ ਵੀ ਹਾਂਜੀ ਮਹਾਰਾਜ ਤੁਹਾਨੂੰ ਮੇਰਾ ਨੰਬਰ ਦਿੱਤਾ ਕਿਹਨੇ, ਕੌਣ ਗੱਲ ਕਰਾ ਰਿਹਾ। ਤੁਹਾਡੀਆਂ ਅਣਗਹਿਲੀਆਂ ਕਾਰਨ ਜਿਹੜੇ ਲੋਕਾਂ ਦੇ ਇੱਥੇ ਐਕਸੀਡੈਂਟ ਹੋਏ ਨੇ ਉਹਦਾ ਦੇਣਦਾਰ ਕੌਣ ਹੈ? ਗਲਤੀਆਂ ਤੁਹਾਡੀਆਂ ਤੇ ਭੁਗਤਣ ਲੋਕ। ਵਾਹ ਜੀ ਵਾਹ, ਮੇਰੇ ਵੀਰ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਤੁਸੀਂ ਸਗੋਂ ਪ੍ਰਸ਼ਾਸਨ ਦਾ ਕੰਮ ਜਾਂ ਡਿਪਾਰਟਮੈਂਟ ਦਾ ਕੰਮ ਇਹ ਹੁੰਦਾ ਵੀ ਤੁਸੀਂ ਉਹਨਾਂ ਲੋਕਾਂ ਦੀ ਗੱਲ ਨੂੰ ਬੜੇ ਪਿਆਰ ਨਾਲ ਸੁਣੋ। ਅਸੀਂ ਆਪਣੀਆਂ ਬੁੱਲਾਂ ਵਢਵਾ ਕੇ ਜਾਂ ਐਕਸੀਡੈਂਟ ਕਰਵਾ ਕੇ ਫੇਰ ਜੇ ਕੰਪਲੇਂਟ ਕਰਵਾਉਣੀ ਹੈ, ਫਿਰ ਉਹਦਾ ਕੋਈ ਨਿਵਾਰਨ ਹੋਣਾ, ਫਿਰ ਤੁਹਾਡੀ ਲੋੜ ਕੀ ਹੈ? ਫਿਰ ਲੋਕੀ ਆਪ ਹੀ ਕਰ ਲਿਆ ਕਰਨਗੇ। ਇਸ ਕਰਕੇ ਬੇਨਤੀ ਇਹ ਹੈ, ਆਹ ਬੈਰੀਕੇਟਿੰਗ ਵੀ ਇਹਨਾਂ ਲੋਕਾਂ ਨੇ ਆਪ ਕੀਤੀ ਹੈ। ਕਿੱਡੀ ਸ਼ਰਮ ਦੀ ਗੱਲ ਹੈ ਵੀ ਡਿਪਾਰਟਮੈਂਟ ਦਾ ਕੋਈ ਬੰਦਾ ਨਹੀਂ ਆਇਆ।
ਉਹ ਇਹਨਾਂ ਮੈਂ ਕਹਿੰਦਾ ਜੀ ਇੰਨੀ ਬੇਸ਼ਰਮੀ ਅਸੀਂ ਨਹੀਂ ਦੇਖੀ। ਤੁਸੀਂ ਇਹ ਦੇਖੋ ਸ਼ਮਿੰਦਰ ਜੀ, ਕੱਲ ਇਹਨਾਂ ਦੇ ਬੰਦੇ ਆਏ ਆ ਇੱਥੇ, ਆਟੋ ਟੈਂਪੂ ਭਰ ਕੇ ਲਿਆਏ ਆ, ਮਤਲਬ ਇਹਨੂੰ ਓਕੇ ਰਿਪੇਅਰ ਕਰਨ ਲਈ।
ਖੰਭਾ ਵੀ ਅਸੀਂ ਆਪ।
ਪਤਾ ਨਹੀਂ ਉਹਨਾਂ ਨੂੰ ਕੋਈ ਫੋਨ ਆ ਗਿਆ ਵੀ ਨਹੀਂ ਕਰਨਾ, ਪਤਾ ਨਹੀਂ ਕਿਵੇਂ, ਸਾਨੂੰ ਨਹੀਂ ਪਤਾ ਉਹ ਵਾਪਸ ਕਿਉਂ ਗਏ। ਅਸੀਂ ਰਾਤ ਨੂੰ ਮਤਲਬ ਜਦੋਂ ਇੱਥੇ ਐਕਸੀਡੈਂਟ ਹੋਇਆ, ਮੈਨੂੰ ਭਰਾ ਨੇ ਫੋਨ ਕੀਤਾ ਵੀ ਐਂ ਕਰਕੇ ਜੀ ਹੁਣੇ ਜਸਟ ਐਕਸੀਡੈਂਟ ਹੋਇਆ। ਇਹ ਮੇਰਾ ਮਤਲਬ ਇੱਥੇ ਬ੍ਰਦਰ ਸਾਡਾ ਮਨੀਸ਼ ਮੁੰਡਾ ਨਾਲ ਜਾ ਕੇ ਕਿਲਾ ਸਾਹਿਬ ਦੇ ਵਿੱਚੋਂ ਆਹ ਲਿਆ ਕੇ ਅਸੀਂ ਇੱਥੇ ਮਤਲਬ ਆਹ ਲਾਏ ਆ ਤਾਂ।
ਇਹ ਇਹ ਖਾਲੀ ਛੱਡ ਕੇ ਇੱਦਾਂ ਹੀ।
ਬਿਲਕੁਲ ਬਿਲਕੁਲ, ਇਹ ਹੁਣ ਤਾਂ ਖਾਲੀ ਹੈ ਜੀ, ਰਾਤ ਤਾਂ ਭਰਿਆ ਹੋਇਆ ਸੀ, ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਇੱਥੇ ਟੋਆ।
ਖਾਲੀ ਸਰ ਆਈ ਪਿਆ, ਐਂ ਖਾਲੀ, ਇਹ ਤਾਂ ਰਾਤ ਦਾ ਖਾਲੀ ਪਿਆ, ਇਹ ਰਾਤ ਦਾ ਖਾਲੀ ਪਿਆ, ਆ
ਅੰਧੇਰਾ ਬਹੁਤ ਸੀ, ਹਨੇਰਾ ਬਹੁਤ
ਹੁਣ
ਖੰਭਾ ਖੁੰਭਾ ਵੀ
ਸੀ ਨਾ, ਲਾਈਟ।
ਵੇਖ ਲਓ, ਵੇਖ ਲਓ ਕਿਸ ਤਰੀਕੇ ਨਾਲ ਮੇਰੇ ਸ਼ਹਿਰ ਦੇ ਵਿੱਚ ਕੰਮ ਹੁੰਦੇ ਆ।
ਅਸੀਂ ਲਾਇਆ ਇੱਥੇ।
ਇਸੇ ਕਰਕੇ ਮੈਂ ਕਹਿੰਦਾ ਹੁੰਨਾ ਵੀ ਕੀ ਹਾਲ ਆ ਮੇਰੇ ਸ਼ਹਿਰ ਦਾ। ਸ਼ਹਿਰ ਦੇ ਹਾਲਾਤ ਤੁਸੀਂ ਵੇਖ ਲਓ।
ਇਸ ਤਰੀਕੇ ਦੇ ਨੇ ਵੀ ਕੰਮ ਨਹੀਂ ਹੁੰਦੇ, ਬੰਦੇ ਕੰਮ ਕਰਨ ਆਉਂਦੇ ਨੇ, ਚਲੇ ਜਾਂਦੇ ਨੇ, ਕੋਈ ਫਰਜ਼ ਇਹ ਨਹੀਂ ਨਿਭਾਇਆ ਵੀ ਕਮ ਸੇ ਕਮ ਇਹਨੂੰ ਢਾਹ ਕੇ ਜਾਈਏ ਅਸੀਂ। ਸੋ ਮੇਰਾ ਕੰਮ ਇਹ ਸੀਗਾ ਕਿ ਮੈਂ ਤੁਹਾਨੂੰ ਦਿਖਾ ਦਿਆਂ ਤੇ ਪ੍ਰਸ਼ਾਸਨ ਨੂੰ ਥੋੜ੍ਹੀਆਂ ਜਿਹੀਆਂ ਅੱਖਾਂ ਖੁੱਲ੍ਹਣ ਦੀ ਲੇ- ਲੋੜ ਹੈ, ਕਿਉਂਕਿ ਸਰਦੀ ਬਹੁਤ ਹੈ, ਰਜਾਈਆਂ ਚੋਂ ਨਿਕਲ ਜਾਈਏ। ਜਿਹੜੇ ਦਫ਼ਤਰਾਂ ਦੇ ਵਿੱਚ ਆਪਾਂ ਹੀਟਰ ਲਾ ਕੇ ਬੈਠੇ ਹੁੰਨੇ ਆ, ਲੋਕ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਨੇ, ਉਹਨਾਂ ਦਾ ਵੀ ਧਿਆਨ ਰੱਖੀਏ, ਕਰੀਏ ਇਹਦਾ ਹੱਲ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।